ਲੁਧਿਆਣਾ ਤੋਂ ਖਬਰ ਹੈ, ਲੁਧਿਆਣਾ ਦੇ ਵਿੱਚ 3 ਲੋਕਾਂ ਦੀ ਸ਼ੱਕੀ ਮੌਤ ਹੋਈ ਹੈ। ਪਰਿਵਾਰ ਨੇ ਜ਼ਹਿਰੀਲੀ ਸ਼ਰਾਬ ਨੂੰ ਦੱਸਿਆ ਮੌਤ ਦਾ ਕਾਰਨ। ਜ਼ਹਿਰੀਲੀ ਸ਼ਰਾਬ ਕਾਰਨ ਇਹ ਮੌਤ ਹੋਈ ਹੈ, ਪਰਿਵਾਰ ਦਾ ਦਾਅਵਾ ਹੈ ਔਰ ਪੁਲਿਸ ਨੇ ਪਰਿਵਾਰਾਂ ਦੇ ਦਾਅਵੇ ਨੂੰ ਖਾਰਿਜ ਕਰ ਦਿੱਤਾ ਹੈ। ਜੋ ਹੁਣ ਤੱਕ ਜਾਣਕਾਰੀ ਆ ਰਹੀ ਹੈ ਕਿ ਦੇਸੀ ਸ਼ਰਾਬ ਦਾ ਸੇਵਨ ਕੀਤਾ ਸੀ ਕੁਝ ਲੋਕਾਂ ਨੇ, ਉਸ ਤੋਂ ਬਾਅਦ ਪਹਿਲਾਂ ਇੱਕ ਸ਼ਖਸ ਦੀ ਮੌਤ ਦੀ ਖਬਰ ਆਈ ਕਿ 2 ਬੇਹੋਸ਼ ਹੋ ਗਏ ਨੇ ਤੇ ਉਸ ਤੋਂ ਬਾਅਦ ਹੁਣ 3 ਲੋਕਾਂ ਦੀ ਮੌਤ ਦੀ ਖਬਰ ਆ ਚੁੱਕੀ ਹੈ। ਲੁਧਿਆਣਾ ਤੋਂ ਖਬਰ ਹੈ ਕਿ 3 ਲੋਕਾਂ ਦੀ ਉੱਥੇ ਮੌਤ ਹੋਈ ਹੈ। ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸ਼ਰਾਬ ਪੀਤੀ ਸੀ, ਦੇਸੀ ਸ਼ਰਾਬ ਪੀਤੀ ਸੀ, ਉਸ ਤੋਂ ਬਾਅਦ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ। ਦੇਸੀ ਸ਼ਰਾਬ ਦਾ ਸਿੱਧੇ ਤੌਰ ਦੇ ਉੱਤੇ ਮਤਲਬ ਇਹ ਵੀ ਕੱਢ ਲਿਆ ਜਾਂਦਾ ਕਿ ਜਿਹੜੀ ਸ਼ਰਾਬ ਸੀ ਉਹ ਜ਼ਹਿਰੀਲੀ ਸ਼ਰਾਬ ਸੀ। ਜਿਸ ਤਰੀਕੇ ਨਾਲ ਮਜੀਠਾ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਸੀ ਔਰ ਪਰਿਵਾਰ ਦਾ ਇਹੀ ਦਾਅਵਾ ਕਿ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਨਾਲ ਮੌਤ ਹੋਈ ਹੈ, ਜਦਕਿ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਦੇ ਦਾਅਵੇ ਨੂੰ ਖਾਰਿਜ ਕੀਤਾ ਜਾ ਰਿਹਾ।
ਮੇਰਾ ਨਾਮ ਗੁਰਮੇਲ ਸਿੰਘ ਜੀ, ਵਾਰਡ ਨੰਬਰ 2 ਤੋਂ MC ਸਾਬਕਾ ਜੀ। ਔਰ ਦੇਖੋ ਕਿੰਨੀ ਮੰਦਭਾਗੀ ਗੱਲ ਆ, ਨੌਜਵਾਨ ਮੁੰਡੇ ਤਿੰਨਾਂ ਦੀ ਸਾਡੇ ਵਾਰਡ ਨੰਬਰ 2 ਦੇ ਵਿੱਚ ਮੌਤ ਹੋ ਗਈ। ਔਰ ਰਾਤੀ ਪਤਾ ਲੱਗਿਆ ਮੈਨੂੰ ਕਿ ਇੱਦਾਂ ਵੀ ਚੱਲ ਵਸੇ ਮੁੰਡੇ, ਔਰ ਜ਼ਹਿਰੀਲੀ ਸ਼ਰਾਬ ਦੇ ਪੀਣ ਦੇ ਨਾਲ ਹੋਈ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਵਾਰਡ ਨੰਬਰ 2 ਜਿਵੇਂ 3 4 ਸਾਰੇ ਹੈ ਤਾਂ ਇਕੱਠੇ ਹੀ ਆ, ਇੱਥੇ ਨਸ਼ਿਆਂ ਦਾ ਥੰਮ ਪਾਉਣੀ ਚਾਹੀਦੀ ਆ। ਅਤੇ ਪ੍ਰਸ਼ਾਸਨ ਨੂੰ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਬੇਨਤੀ ਕਰਨਾ ਚਾਹੁੰਦਾ ਵਾਂ, ਦੇਖੋ ਸਾਰਿਆਂ ਨੂੰ ਇੱਕ ਬੇਨਤੀ ਵਾਰਡ ਨੰਬਰ 2 ਦੇ ਮੇਰੇ ਵੀਰਾਂ ਭੈਣਾਂ ਨੂੰ, ਤੁਹਾਨੂੰ ਜੇ ਲੱਗਦਾ ਕਿ ਕਈ ਹੁੰਦਾ ਵੀ ਤੁਹਾਡੀ ਦੁਸ਼ਮਣੀ ਪੈਣੀ ਸਾਡੀ, ਸਾਨੂੰ ਮੋਹਤਬਰ ਬੰਦੇ ਨੂੰ ਦੱਸੋ, ਤੁਹਾਡੀ ਗੱਲ ਅਸੀਂ ਅੱਗੇ ਪਹੁੰਚਾਵਾਂਗੇ, ਪ੍ਰਸ਼ਾਸਨ ਨੂੰ ਦੱਸੇ। ਜੇ ਪ੍ਰਸ਼ਾਸਨ ਨੂੰ ਆਪਾਂ ਦੱਸਾਂਗੇ ਤਾਂ ਹੀ ਪ੍ਰਸ਼ਾਸਨ ਆਪਣੇ ਤਰੀਕੇ ਨਾਲ ਕੰਮ ਕਰੂਗਾ। ਪਰ ਜਿਹੜਾ ਅੱਜ ਰਾਤੀ ਇਹ ਕੰਮ ਹੋਇਆ ਔਰ ਬਹੁਤ ਹੀ ਨੁਕਸਾਨ ਹੈ। ਆਹ ਛੋਟੇ ਦੋ ਬੱਚੀਆਂ ਜੀ, ਔਰ ਪਹਿਲਾਂ ਉਹਨਾਂ ਦੀ।
ਰੁਖ ਕਰਦੇ ਹਾਂ ਲੁਧਿਆਣਾ ਤੋਂ, ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨੇ ਰੋਹਿਤ ਗੌੜ। ਰੋਹਿਤ, ਦੱਸੋ ਕੀ ਕੋਈ ਜਾਣਕਾਰੀ, ਇਹ ਪੁਲਿਸ ਕੀ ਕਹਿ ਰਹੀ ਹੈ ਤੇ ਪਰਿਵਾਰਾਂ ਦਾ ਕੀ ਕਹਿਣਾ, ਕਲੀਅਰ ਹੋ ਸਕਿਆ ਮੌਤਾਂ ਦੀ ਵਜ੍ਹਾ ਕੀ ਹੈ? ਦੁਬਾਰਾ ਮੈਂ ਕੋਸ਼ਿਸ਼ ਕਰਦਾ ਕਿ ਅਸੀਂ ਗੱਲਬਾਤ ਕਰ ਸਕੀਏ, ਆਪਣੇ ਸਹਿਯੋਗੀ ਲੁਧਿਆਣਾ ਦੇ ਵਿੱਚ ਮੌਜੂਦ ਨੇ ਇਸ ਸਮੇਂ ਰੋਹਿਤ ਗੌੜ, ਉਹਨਾਂ ਦੇ ਨਾਲ। ਪਰ ਇਹ ਪੂਰਾ ਮਾਮਲਾ ਇੱਕ ਤਰੀਕੇ ਨਾਲ, ਕਿਉਂਕਿ ਆਲਰੇਡੀ ਕੁਝ ਦਿਨ ਪਹਿਲਾਂ ਹੀ ਮਜੀਠਾ ਦੇ ਵਿੱਚ ਜਿਸ ਤਰੀਕੇ ਨਾਲ ਮੌਤਾਂ ਹੋਈਆਂ ਨੇ, ਉਸ ਤੋਂ ਬਾਅਦ ਇਹ ਖਦਸ਼ਾ ਜਾਂ ਚਿੰਤਾ ਵੱਧ ਜਾਂਦੀ ਹੈ ਕਿ ਇਹ ਸ਼ਰਾਬ ਦੀ ਵਜ੍ਹਾ ਨਾਲ ਤਾਂ ਨਹੀਂ ਹੋਈ। ਜੇ ਸ਼ਰਾਬ ਦੀ ਵਜ੍ਹਾ ਨਾਲ ਅਜਿਹਾ ਕੋਈ ਘਟਨਾਕ੍ਰਮ ਵਾਪਰਿਆ ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਹੈ, ਕਿਉਂਕਿ ਜਿਹੜੀ ਸ਼ਰਾਬ ਹੈ ਉਹ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਤੱਕ ਪਹੁੰਚੀ ਹੋਏਗੀ ਔਰ ਜੇਕਰ ਕੋਈ ਲੋਟ ਅਜਿਹਾ ਹੈ ਤਾਂ ਫਿਰ ਉਸ ਲੋਟ ਨੂੰ ਕੀ ਉੱਥੇ ਤੱਕ ਪਹੁੰਚਣ ਦੇ ਵਿੱਚ ਕੋਈ ਕਾਮਯਾਬ ਹੋਈ ਹੈ ਜਾਂ ਕਿਸੇ ਇੱਕ ਸ਼ਖਸ ਨੇ ਸਪਲਾਈ ਕੀਤੀ ਹੈ, ਕਿੰਨੇ ਲੋਕਾਂ ਨੂੰ ਸਪਲਾਈ ਕੀਤੀ ਹੈ, ਬਹੁਤ ਸਾਰੀਆਂ ਚੀਜ਼ਾਂ ਨੇ। ਤੇ ਜੇ ਮੌਤ ਦੀ ਵਜ੍ਹਾ ਕੁਝ ਵੱਖਰੀ ਹੈ ਤਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਿਰ 3 ਲੋਕਾਂ ਦੀ ਮੌਤ ਹੋਈ ਕਿਵੇਂ।
ਤਾਂ ਲੁਧਿਆਣਾ ਦੇ ਵਿੱਚ ਤਿੰਨ ਲੋਕਾਂ ਦੀ ਸ਼ੱਕੀ ਮੌਤ ਦੀ ਇਸ ਸਮੇਂ ਜਾਣਕਾਰੀ ਆ ਰਹੀ ਹੈ। ਸ਼ੱਕੀ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿਉਂਕਿ ਕਲੀਅਰ ਨਹੀਂ ਹੈ ਕਿ ਸ਼ਰਾਬ ਦੀ ਵਜ੍ਹਾ ਦੇ ਨਾਲ ਹੀ ਮੌਤ ਹੋਈ ਹੈ ਜਾਂ ਫਿਰ ਮਾਮਲਾ ਕੁਝ ਹੋਰ ਹੈ। ਹਾਲਾਂਕਿ ਪਰਿਵਾਰ ਇਹ ਜ਼ਰੂਰ ਕਹਿ ਰਿਹਾ ਕਿ ਇਹਨਾਂ ਨੇ ਸ਼ਰਾਬ ਦਾ ਸੇਵਨ ਕੀਤਾ ਸੀ, ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਦੇ ਨਾਲ ਮੌਤ ਹੋਈ ਹੈ। ਔਰ ਦੂਜੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਜਿਹੜੇ ਪਰਿਵਾਰਾਂ ਦੇ ਦਾਅਵੇ ਠੀਕ ਨਹੀਂ ਨੇ, ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਨਾਲ ਇਹ ਮੌਤ ਨਹੀਂ ਹੋਈ। ਹਾਲਾਂਕਿ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਆਖਿਰ ਫਿਰ ਮੌਤ ਦੀ ਵਜ੍ਹਾ ਕੀ ਹੈ, ਕਿਉਂ ਮੌਤ ਹੋ ਗਈ ਇਹਨਾਂ ਲੋਕਾਂ ਦੀ, ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਨਾਲ ਹੀ ਹੋਈ ਹੈ ਜਾਂ ਫਿਰ ਇਸ ਦੇ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। ਲੁਧਿਆਣਾ ਦੇ ਵਿੱਚ ਤਿੰਨ ਲੋਕਾਂ ਦੀ ਸ਼ੱਕੀ ਮੌਤ ਹੋਈ ਹੈ।
ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਨ, ਜਿਹੜੀ ਪਹਿਲੀ ਡੈੱਡ ਬਾਡੀ ਸੀ ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ 9:50 ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬਾਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬਾਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬਾਡੀ ਤਕਰੀਬਨ 1:15 ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣੂ ਕਰਵਾਇਆ ਜਾ ਸਕਦਾ।
ਤਾਂ ਜ਼ਹਿਰੀਲੀ ਸ਼ਰਾਬ ਕਾਰਨ ਇਹ ਮੌਤਾਂ ਹੋਈਆਂ ਨੇ ਪਰਿਵਾਰ ਕਹਿ ਰਿਹਾ ਹੈ, ਪਰ ਦੂਜੇ ਪਾਸੇ ਪੁਲਿਸ ਦਾਅਵੇ ਨੂੰ ਖਾਰਜ ਕਰ ਰਹੀ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਆਖਿਰ ਮੌਤਾਂ ਦੀ ਲੁਧਿਆਣਾ ਦੇ ਵਿੱਚ ਵਜ੍ਹਾ ਕੀ ਹੈ। ਰੋਹਿਤ ਗੌੜ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਰੋਹਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਮੌਤਾਂ ਦੀ ਵਜ੍ਹਾ ਕਲੀਅਰ ਹੋ ਸਕੀ ਹੈ?
ਜੀ ਬਿਲਕੁਲ ਗੌਰਵ, ਹਜੇ ਤੱਕ ਮੌਤ ਦਾ ਕਾਰਨ ਨਹੀਂ ਪਤਾ ਲੱਗ ਪਾਇਆ, ਕਿਉਂਕਿ ਲੁਧਿਆਣਾ ਦੇ ਸਿਵਲ ਹਸਪੀਟਲ ਜਿਹੜੇ ਐਸਐਮ ਹੈਗੇ ਨੇ, ਉਹਨਾਂ ਨਾਲ ਅਸੀਂ ਕੁਝ ਦੇਰ ਪਹਿਲਾਂ ਗੱਲ ਕੀਤੀ ਸੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਹਿਣਾ ਵਾ ਕਿ ਜਿਹੜਾ ਕਾਰਨ ਹੈਗਾ ਵਾ ਉਹ ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਉਸ ਦਾ ਜਿਹੜਾ ਮੈਦਾ ਹੁੰਦਾ ਵਾ, ਜਿਹੜਾ ਅੰਦਰੋਂ ਲੀਵਰ ਦੇ ਆਸ-ਪਾਸ ਦਾ ਜਿਹੜਾ ਸਰੀਰ ਦੇ ਅੰਦਰ ਮੈਦਾ ਹੁੰਦਾ ਵਾ, ਉਸ ਨੂੰ ਕੱਢ ਕੇ ਪਟਿਆਲਾ ਭੇਜਿਆ ਜਾਂਦਾ ਵਾ। ਪਟਿਆਲੇ ਤੇ ਇੱਕ ਕੈਮੀਕਲ ਰਿਪੋਰਟ ਦੇ ਜ਼ਰੀਏ ਉਸ ਨੂੰ ਚੈੱਕ ਕੀਤਾ ਜਾਂਦਾ ਵਾ, ਤਾਂ ਉਸ ਤੋਂ ਬਾਅਦ ਹੀ ਇਸ ਚੀਜ਼ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ ਕਿ ਉਸ ਦਾ ਕਾਰਨ ਕੀ ਹੈ, ਉਸ ਦਾ ਮੌਤ ਦਾ ਕਾਰਨ ਕੀ ਹੈਗਾ, ਕਿ ਇਹ ਸ਼ਰਾਬ ਪੀਣ ਨਾਲ ਡੈਥ ਹੋਈ ਹੈ ਜਾਂ ਫਿਰ ਓਵਰ ਡਰੱਗ ਲੈਣ ਨਾਲ ਡੈਥ ਹੋਈ ਹੈ ਜਾਂ ਫਿਰ ਕਿਸੇ ਜਾਨਵਰ ਨੇ ਉਹਨਾਂ ਨੂੰ ਕੱਟਿਆ ਵਾ। ਇਸ ਚੀਜ਼ਾਂ ਨੂੰ, ਤਮਾਮ ਚੀਜ਼ਾਂ ਨੂੰ ਜਿਹੜਾ ਵਾ ਉਹ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਡਿਕਲੇਅਰ ਹੋ ਸਕਦਾ। ਪਰ ਜੇ ਅਗਰ ਗੱਲ ਕੀਤੀ ਜਾਵੇ ਤਾਂ ਪਰਿਵਾਰ ਦੇ ਲੋਕਾਂ ਦਾ, ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਵਾ ਕਿ ਤਿੰਨੋਂ ਦੇ ਤਿੰਨੋਂ ਜਿਹੜੇ ਸ਼ਖਸ ਸੀਗੇ, ਇਹ ਇਕੱਠੇ ਇੱਕੋ ਜਗ੍ਹਾ ਦੇ ਉੱਤੇ ਸ਼ਰਾਬ ਪੀ ਰਹੇ ਸਨ। ਸ਼ਰਾਬ ਜਿਹੜੀ ਕਿ ਉਸ ਇਲਾਕੇ ਦੇ ਇੱਕ ਠੇਕੇ ਤੋਂ ਲਿੱਤੀ ਗਈ ਸੀ, ਦੇਸੀ ਸ਼ਰਾਬ ਲਿੱਤੀ ਗਈ ਸੀ। ਉਸ ਸ਼ਰਾਬ ਪੀਣ ਦੇ ਨਾਲ ਹੀ ਇਹ ਜਿਹੜੇ ਹੈ ਬੇਹੋਸ਼ ਹੋ ਗਏ ਸੀ। ਬੇਹੋਸ਼ ਹੋਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਇੱਕ ਪਰਿਵਾਰ ਦੇ ਜਿਹੜੇ ਲੋਕ ਸੀ, ਉਹ ਆਪਣੇ ਸ਼ਖਸ ਨੂੰ ਲੈ ਕੇ ਲੁਧਿਆਣਾ ਦੇ ਸਿਵਲ ਹਸਪੀਟਲ ਆਉਂਦੇ ਆ। ਸਿਵਲ ਹਸਪੀਟਲ ਆਉਣ ਤੋਂ ਬਾਅਦ ਇੱਥੇ ਦੇ ਜਿਹੜੇ ਡਾਕਟਰ ਹੁੰਦੇ ਨੇ, ਉਹ ਇਸ ਚੀਜ਼ ਦੀ ਪੁਸ਼ਟੀ ਕਰਦੇ ਨੇ ਕਿ ਇੱਕ ਸ਼ਖਸ ਦੀ ਉਸ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜੇ ਦੇਰ ਰਾਤ ਜਿਹੜੇ ਦੋ ਸ਼ਖਸ ਹੈ, ਉਹਨਾਂ ਦੀ ਡੈੱਡ ਬੋਡੀ ਨੂੰ ਵੀ ਸਿਵਲ ਹਸਪੀਟਲ ਲਿਆਂਦਾ ਜਾਂਦਾ ਵਾ ਔਰ ਉਸ ਤੋਂ ਬਾਅਦ ਅੱਜ ਸਵੇਰੇ ਪੰਜ ਡਾਕਟਰਾਂ ਦੀ ਟੀਮ ਬਣਾ ਕੇ ਪੋਸਟਮਾਰਟਮ ਕੀਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪੋਸਟਮਾਰਟਮ ਦੇ ਵਿੱਚ ਜਿਹੜੀ ਫਾਈਨਲ ਰਿਪੋਰਟ ਜਿਹੜੀ ਹੈਗੀ ਹੈ, ਉਹ ਅੱਜ ਤੋਂ ਹਫਤੇ ਬਾਅਦ, ਇੱਕ ਹਫਤੇ ਬਾਅਦ, ਲਗਭਗ ਇੱਕ ਹਫਤੇ ਬਾਅਦ ਆਊਗੀ ਔਰ ਉਸ ਤੋਂ ਬਾਅਦ ਹੀ ਇਸ ਚੀਜ਼ ਦਾ ਕਲੀਅਰ ਹੋ ਪਾਊਗਾ ਕਿ ਇਸ ਦਾ ਮੌਤ ਦਾ ਕਾਰਨ ਕੀ ਹੈ। ਪਰ ਹਾਲ ਦੀ ਫਿਲਹਾਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਸ਼ਰਾਬ ਪੀਣ ਦੇ ਨਾਲ ਹੀ ਉਸ ਦੀ ਮੌਤ ਹੋਈ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਰਾਜਨੀਤਿਕ ਮਾਹੌਲ ਹੈਗਾ ਵਾ, ਉਹ ਗਰਮਾਂਦਾ ਜਾ ਰਿਹਾ ਵਾ ਔਰ ਦੇਰ ਰਾਤ ਸ਼੍ਰੋਮਣੀ Akali Dal ਦੇ ਜਿਹੜੇ ਇੱਥੇ ਦੇ ਉਮੀਦਵਾਰ ਹੈਗੇ ਨੇ ਪੱਛਮੀ ਹਲਕੇ ਦੇ ਉਪਕਾਰ ਸਿੰਘ ਘੁੰਮਣ, ਉਹ ਇੱਥੇ ਪਹੁੰਚੇ ਸੀਗੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਉਸ ਤੋਂ ਬਾਅਦ ਅੱਜ ਜਿਹੜੇ ਭਾਰਤ ਭੂਸ਼ਣ ਆਸ਼ੂ ਹੈਗੇ ਨੇ, ਗੁਰਜੀਤ ਰਾਣਾ ਹੈਗੇ ਨੇ, ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਸਵਾਲ ਖੜੇ ਕੀਤੇ ਗਏ ਸਰਕਾਰ ਦੇ ਉੱਤੇ ਔਰ ਸਰਕਾਰ ਨੂੰ ਇਸ ਦੀ ਜਵਾਬਦੇਹੀ ਦੇਣ ਵਾਸਤੇ ਕਿਹਾ ਗਿਆ ਵਾ। ਜੀ ਗੌਰਵ।
ਇਹ ਇੱਕੋ ਇਲਾਕੇ ਦੇ ਲੋਕ ਨੇ ਜਾਂ ਫਿਰ ਅਲੱਗ-ਅਲੱਗ ਥਾਵਾਂ ਦੇ ਉੱਤੇ ਨੇ ਜਿਹੜੇ ਤਿੰਨ ਲੋਕਾਂ ਦੀ ਮੌਤ ਹੋਈ ਹੈ, ਕਿ ਇੱਕੋ ਕਿਸੇ ਬਸਤੀ ਦੇ ਵਿੱਚ, ਇੱਕ ਹੀ ਨਗਰ ਦੇ ਵਿੱਚ ਰਹਿੰਦੇ ਨੇ? ਰੋਹਿਤ, ਥੋੜੀਆਂ ਤਸਵੀਰਾਂ ਵੀ ਦਿਖਾਉਂਦੇ ਰਹੋ ਪਿੱਛੋਂ।
ਬਿਲਕੁਲ ਗੌਰਵ, ਇਹ ਲੁਧਿਆਣਾ ਦੇ ਨੂਰਾਵਾਲ ਰੋਡ ਦੇ ਉੱਤੇ ਸੰਨਿਆਸ, ਜੀ ਬਿਲਕੁਲ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਹਸਪੀਟਲ ਦੀ ਤਸਵੀਰਾਂ ਦਿਖਾਉਂਦੇ ਰਹਿਣ ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਜਿਹੜੇ ਤਿੰਨ ਸ਼ਖਸ ਸੀਗੇ, ਇਹ ਇੱਕੋ ਹੀ ਇਲਾਕੇ ਦੇ ਸੀਗੇ, ਕਿਉਂਕਿ ਲੁਧਿਆਣਾ ਦੇ ਨੂਰਾਵਾਲ ਰੋਡ ਦੇ ਉੱਤੇ ਸੰਨਿਆਸ ਨਗਰ ਹੈਗਾ ਵਾ ਔਰ ਉਸ ਜਗ੍ਹਾ ਦੇ ਉੱਤੇ ਇੱਕ ਗੁੱਜਰਾਂ ਦਾ ਇੱਕ ਡੇਰਾ ਹੈਗਾ ਵਾ ਔਰ ਇਹ ਤਿੰਨੋਂ ਦੇ ਤਿੰਨੇ ਜਿਹੜੇ ਸ਼ਖਸ ਸੀਗੇ ਗੁੱਜਰ ਸੀਗੇ ਔਰ ਮੰਗ ਕੇ ਖਾਂਦੇ ਸੀਗੇ ਤੇ ਇਸ ਕਰਕੇ ਦੇਰ ਸ਼ਾਮ ਇਹ ਤਿੰਨੋਂ ਦੋਸਤ ਇਕੱਠੇ ਹੁੰਦੇ ਨੇ, ਇੱਕ ਖਾਲੀ ਪਲਾਟ ਦੇ ਵਿੱਚ ਬੈਠਦੇ ਨੇ, ਉੱਥੇ ਦੇਸੀ ਸ਼ਰਾਬ ਦੀ ਜਿਹੜੀ ਹੈ ਬੋਤਲ ਲਿਆਂਦੀ ਜਾਂਦੀ ਹੈ, ਆਪਸ 'ਚ ਤਿੰਨੋਂ ਜਣੇ ਬੈਠ ਕੇ ਉਸ ਸ਼ਰਾਬ ਨੂੰ ਪੀਂਦੇ ਨੇ। ਪੀਣ ਤੋਂ ਬਾਅਦ ਤਿੰਨੋਂ ਹੀ ਤਿੰਨੋਂ ਬੇਹੋਸ਼ ਹੋ ਜਾਂਦੇ ਨੇ ਤੇ ਆਸ-ਪਾਸ ਦੇ ਇਲਾਕਾ ਵਾਸੀ ਜਿਹੜੇ ਹੁੰਦੇ ਨੇ, ਉਹਨਾਂ ਪੱਖੋਂ ਉਹਨਾਂ ਦੇ ਘਰਦਿਆਂ ਨੂੰ ਸੂਚਿਤ ਕੀਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਇੱਕ ਸ਼ਖਸ ਦੇ ਪਰਿਵਾਰ ਦੇ ਜਿਹੜੇ ਲੋਕ ਹੁੰਦੇ ਨੇ, ਉਹ ਆਪਣੇ ਸ਼ਖਸ ਨੂੰ ਇੱਥੇ ਲੁਧਿਆਣਾ ਦੇ ਸਿਵਲ ਹਸਪੀਟਲ ਲੈ ਕੇ ਆਉਂਦੇ ਨੇ। ਸਿਵਲ ਹਸਪੀਟਲ ਲਿਆਉਣ ਤੋਂ ਬਾਅਦ ਇੱਥੇ ਦੇ ਡਾਕਟਰ ਜਿਹੜੇ ਹੁੰਦੇ ਨੇ, ਉਹਨਾਂ ਪੱਖੋਂ ਇਸ ਚੀਜ਼ ਦੀ ਪੁਸ਼ਟੀ ਕਰ ਦਿੱਤੀ ਜਾਂਦੀ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ। ਕਾਰਨ ਨਹੀਂ ਦੱਸੇ ਜਾਂਦੇ ਨੇ ਦੇਰ ਰਾਤ ਤੱਕ, ਪਰ ਉਸ ਦੇ ਬਾਵਜੂਦ ਜਿਹੜੇ ਹੈ ਅੱਜ ਜਿਹੜੇ ਹੈ ਲੁਧਿਆਣਾ ਦੇ ਸਿਵਲ ਹਸਪੀਟਲ ਜਿਹੜੇ ਐਸਐਮਓ ਨੇ ਹੈਗੇ ਨੇ, ਉਹਨਾਂ ਪੱਖੋਂ ਇੱਕ ਅਧਿਕਾਰਿਕ ਤੌਰ ਦੇ ਉੱਤੇ ਬਿਆਨ ਨਿਕਲ ਕੇ ਸਾਹਮਣੇ ਆਉਂਦਾ ਵਾ ਕਿ ਇਸ ਦੇ ਪਿੱਛੇ ਕਾਰਨ ਕੀ ਹੈ, ਇਸ ਚੀਜ਼ ਦਾ ਹਜੇ ਕੋਈ ਪਤਾ ਨਹੀਂ ਲੱਗ ਪਾਉਂਦਾ ਵਾ। ਪਰ ਦੂਜੇ ਪਾਸੇ ਜੇਕਰ ਜਿਹੜਾ ਉਹਨਾਂ ਦਾ ਕਹਿਣਾ ਵਾ ਕਿ ਜਿਹੜਾ ਪੇਟ ਦੇ ਵਿੱਚ ਜਿਹੜਾ ਇੱਕ ਲੀਵਰ ਹੁੰਦਾ, ਮੈਦਾ ਹੁੰਦਾ ਵਾ, ਉਸ ਨੂੰ ਨਿਕਾਲ ਕੇ ਜਿਹੜਾ ਵਾ ਪਟਿਆਲਾ ਭੇਜਿਆ ਜਾਊਗਾ। ਉੱਥੇ ਲੈਬ ਦੇ ਵਿੱਚ ਉਸ ਦਾ ਟੈਸਟ ਕੀਤਾ ਜਾਊਗਾ, ਕੈਮੀਕਲ ਟੈਸਟ। ਉਹਨਾਂ ਪਾਰਟਿਕੂਲਰ ਇਹ ਵਰਡ ਜਿਹੜਾ ਯੂਜ਼ ਕੀਤਾ ਕਿ ਕੈਮੀਕਲ ਟੈਸਟ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਹੀ ਪਤਾ ਲੱਗ ਪਾਊਗਾ ਕਿ ਇਸ ਦੇ ਪਿੱਛੇ ਕਾਰਨ ਕੀ ਹੈ ਤੇ ਉਸ ਤੋਂ ਬਾਅਦ ਹੀ ਕਹਿ ਸਕਦੇ ਨੇ ਕਿ ਸ਼ਰਾਬ ਪੀਣ ਨਾਲ ਇਸ ਦਿਨ ਇਹਨਾਂ ਦੀ ਮੌਤ ਹੋਈ ਹੈ ਜਾਂ ਫਿਰ ਕਿਸੇ ਹੋਰ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਮੌਤ ਹੋਈ ਹੈ। ਪਰ ਹਾਲ ਦੀ ਫਿਲਹਾਲ ਪਰਿਵਾਰ ਬਾਰੇ ਆਪਣੇ ਬਿਆਨਾਂ ਉੱਤੇ ਕਾਇਮ ਨੇ। ਉਹਨਾਂ ਦਾ ਹਰ ਪੱਖੋਂ ਕਹਿਣਾ ਹੈ ਕਿ ਉਹਨਾਂ ਦੇ ਸ਼ਖਸ ਦੀ ਜਿਹੜੀ ਮੌਤ ਹੋਈ ਹੈ, ਸ਼ਰਾਬ ਪੀਣ ਦੇ ਨਾਲ ਹੋਈ ਹੈ। ਔਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਜਿਸ ਸ਼ਰਾਬ ਦੀ ਬੋਤਲ ਜਿਸ ਠੇਕੇ ਤੋਂ ਲਿੱਤੀ ਗਈ ਸੀ, ਕਿਹਾ ਜਾ ਰਿਹਾ ਹੈ ਕਿ ਸੂਤਰਾਂ ਦੇ ਮੁਤਾਬਿਕ, ਇਸ ਚੀਜ਼ ਦੀ ਅਸੀਂ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕਰ ਰਹੇ, ਸੂਤਰਾਂ ਦੇ ਮੁਤਾਬਿਕ ਉਸ ਸ਼ਰਾਬ ਦੇ ਠੇਕੇ ਨੂੰ ਸੀਲ ਕਰ ਦਿੱਤਾ ਗਿਆ ਹੈ।
ਠੀਕ ਹੈ, ਠੀਕ ਹੈ ਜੀ,
ਤਾਂ ਇੱਥੋਂ ਇੱਕ ਚੀਜ਼ ਤਾਂ ਨਿਕਲ ਕੇ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਤੇ ਨਾ ਕਿਤੇ ਸ਼ਰਾਬ ਦਾ
ਠੀਕ ਹੈ, ਚਲੋ ਹੋਰ ਥੋੜੀ ਦੇਰ ਦੇ ਵਿੱਚ ਲੱਗ ਰਿਹਾ ਕਿ ਕਲੀਅਰ ਹੋ ਜਾਏਗਾ। ਇੱਕ ਬਹੁਤ ਇੰਪੋਰਟੈਂਟ ਗੱਲ ਹੈ ਕਿ ਸ਼ਰਾਬ ਦੀ ਬੋਤਲ ਇਹ ਤਿੰਨ ਲੋਕਾਂ ਨੇ ਇਕੱਠੀ ਬੈਠ ਕੇ ਪੀਤੀ ਹੈ। ਇਹ ਕਲੀਅਰ ਹੋ ਰਿਹਾ ਹੈ ਕਿ ਜਿਹੜੇ ਤਿੰਨ ਲੋਕਾਂ ਦੀ ਮੌਤ ਹੋਈ ਹੈ ਤਾਂ ਇਹਨਾਂ ਨੇ ਇੱਕ ਦੇਸੀ ਸ਼ਰਾਬ ਦੀ ਬੋਤਲ ਖਰੀਦੀ ਇੱਕ ਠੇਕੇ ਤੋਂ ਔਰ ਉਸ ਨੂੰ ਜਾ ਕੇ ਇੱਕੋ ਥਾਂ ਦੇ ਉੱਤੇ ਬੈਠ ਕੇ ਤਿੰਨਾਂ ਨੇ ਸ਼ਰਾਬ ਦਾ ਸੇਵਨ ਕੀਤਾ। ਉਸ ਤੋਂ ਬਾਅਦ ਤਬੀਅਤ ਵਿਗੜੀ ਔਰ ਇੱਕ ਸ਼ਖਸ ਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ, ਬਾਅਦ ਦੋ ਹੋਰ ਪਹੁੰਚ ਗਏ, ਤਿੰਨੋਂ ਪਹੁੰਚ ਗਏ ਤੇ ਉਹਨਾਂ ਦੀ ਮੌਤ ਹੋ ਗਈ। ਹੁਣ ਗੱਲ ਇਹ ਹੈ ਕਿ ਸ਼ਰਾਬ ਪੀਣ ਦੀ ਵਜ੍ਹਾ ਨਾਲ ਹੋਈ ਹੈ ਜਾਂ ਸ਼ਰਾਬ ਦੇ ਨਾਲ ਇਹਨਾਂ ਨੇ ਬੈਠ ਕੇ ਉੱਥੇ ਕੋਈ ਚੀਜ਼ ਖਾਧੀ, ਕੁਝ ਖਾ ਰਹੇ ਸੀ ਨਾਲ, ਉਸ ਦੀ ਵਜ੍ਹਾ ਦੇ ਨਾਲ ਕੋਈ ਇਨਫੈਕਸ਼ਨ ਹੋਇਆ ਹੈ, ਉਹ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਜੇਕਰ ਗੱਲ ਹੈ ਕਿ ਵਾਕਈ ਸ਼ਰਾਬ ਨਾਲ ਹੋਈ ਹੈ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਫਿਰ ਉਹ ਪੂਰਾ ਜਾਂਚ ਦਾ ਵਿਸ਼ਾ ਹੈਗਾ ਹੈ ਕਿ ਕਿੱਥੇ ਜਾ ਕੇ ਉਹਨਾਂ ਨੇ ਸ਼ਰਾਬ ਖਰੀਦੀ ਸੀ ਔਰ ਉੱਥੋਂ ਕਿੱਥੇ ਕਿੱਥੇ ਹੋਰ ਵੇਚੀ ਗਈ ਹੈ ਸ਼ਰਾਬ, ਉਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ।